ਪਾਰਟੀ ਜਿੰਦਾਬਾਦ। ਸ਼ਮਸ਼ੇਰ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੱਜ ਇਸ ਵੇਲੇ ਅਸੀਂ ਸਮੂਹ ਚੱਕ ਦੀ ਪੰਚਾਇਤ ਦਾ ਇੱਕ ਮਹੱਲਾ ਸੀ ਅਕਬਰਪੁਰ ਤੋਂ, ਉਸ ਦੇ ਵਿੱਚ ਲੋਕਾਂ ਨੂੰ ਕਾਫੀ ਦੇਰ ਤੋਂ ਮੰਗ ਸੀ ਕਿ ਇੱਥੇ ਲਾਈਟ ਦੀ ਜਿਹੜੀ ਬੜੀ ਦਿੱਕਤ ਆ ਰਹੀ ਹੈ, ਲਾਈਟ ਡਿਮ ਆ ਰਹੀ ਸੀ, ਲੋਕਾਂ ਨੂੰ ਪਰੇਸ਼ਾਨੀ ਸੀ। ਸੋ ਥੋੜੇ ਦਿਨਾਂ ਦੇ ਵਿੱਚ ਹੀ, ਇਹ 20-25 ਦਿਨ ਦੇ ਵਿੱਚ ਹੀ ਇਹਨਾਂ ਦਾ ਮੁੱਦਾ ਉੱਠਿਆ ਸੀ ਤੇ ਅੱਜ ਇਹਨਾਂ ਦਾ ਟ੍ਰਾਂਸਫਾਰਮਰ ਲਾ ਕੇ ਚਾਲੂ ਕਰ ਦਿੱਤਾ ਗਿਆ। ਮੇਰੇ ਨਾਲ ਪਿੰਡ ਦਾ ਸਰਪੰਚ, ਇਸ ਮਹੱਲੇ ਦੇ ਸਾਰੇ ਸਰਦਾਰ ਜੀ ਇੱਥੇ ਖੜੇ ਨੇ ਤੇ ਲੋਕ ਵੀ ਖੁਸ਼ ਨੇ। ਸਰਪੰਚ ਸਾਹਿਬ, ਕੀ ਕਹੋਗੇ ਤੁਸੀਂ?
ਅਸੀਂ ਇਹ ਕਹਾਂਗੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਕੋ ਵਾਰੀ ਕਹਿਣ ਤੇ ਟ੍ਰਾਂਸਫਾਰਮਰ ਮਿਲ ਗਿਆ ਤੇ ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਔਰ ਆਮ ਪਾਰਟੀ ਨੇ ਜੋ ਕੰਮ ਕਰ ਰਹੀ ਹੈ, ਉਹ ਬਹੁਤ ਹੀ ਵਧੀਆ ਕਰ ਰਹੀ ਹੈ ਔਰ ਅਸੀਂ ਕਹਿੰਦੇ ਹਾਂ ਇਦਾਂ ਹੀ ਵਧੀਆ ਕਰਦੀ ਰਹੇ ਔਰ ਆਉਣ ਵਾਲੀ ਸਰਕਾਰ ਫਿਰ ਸ਼ਮਸ਼ੇਰ ਸਿੰਘ ਦੀ ਹੀ ਹੋਵੇ। ਜੀ ਆਇਆਂ।
ਆਮ ਪਾਰਟੀ ਜਿੰਦਾਬਾਦ, ਜਿੰਦਾਬਾਦ।
ਬੋਲੋ ਤੁਸੀਂ ਸਰਦਾਰ ਜੀ, ਬੋਲ ਦਿਓ ਕੁਝ।
ਬੋਲੋ ਨਾ, ਤੁਸੀਂ ਬੋਲੋ।
ਆਮ ਪਾਰਟੀ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸਰਕਾਰ, ਉਹਨਾਂ ਦੇ ਨੁਮਾਇੰਦੇ ਐਮਐਲਏ ਸਾਹਿਬ ਸ਼ਮਸ਼ੇਰ ਸਿੰਘ, ਜਿਨ੍ਹਾਂ ਨੂੰ ਅਸੀਂ ਇੱਕ ਮੰਗ ਰੱਖੀ ਸੀ ਟਰਾਂਸਫਾਰਮ ਦੀ, ਉਹ ਉਹਨਾਂ ਨੇ 20 ਦਿਨਾਂ ਦੇ ਵਿੱਚ ਹੀ ਪੂਰੀ ਕਰਤੀ। ਆਮ ਪਾਰਟੀ ਦੀ ਬਹੁਤ ਬਹੁਤ ਧੰਨਵਾਦ। ਆਉਣ ਵਾਲੀ ਪਾਰਟੀ ਵੀ ਜਿਹੜੀ ਅਸੀਂ ਕਹਿੰਦੇ ਆ ਕਿ ਆਮ ਪਾਰਟੀ ਹੀ ਹੋਵੇ। ਬਹੁਤ ਬਹੁਤ ਧੰਨਵਾਦ।
ਚਲੋ ਜੀ, ਆਮ ਆਦਮੀ ਪਾਰਟੀ ਜਿੰਦਾਬਾਦ। ਜਿੰਦਾਬਾਦ।